ਸੋ ਗੁਰੂ ਪਿਆਰਿਓ, ਭਾਈ ਮਰਦਾਨਾ ਜੀ ਤੋਂ ਜੇ ਮੰਗਣਾ ਹੋਵੇ ਨਾ, ਤਾਂ ਭਾਈ ਮਰਦਾਨਾ ਜੀ ਵਾਂਗ ਮੰਗਿਆ ਕਰੀਏ ਜੋ ਭਾਈ ਮਰਦਾਨਾ ਜੀ ਨੇ ਮੰਗਿਆ ਸੀ। ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਮਰਦਾਨਿਆ ਮੰਗ, ਕੀ ਮੰਗਦਾ? ਤੇ ਭਾਈ ਮਰਦਾਨੇ ਨੇ ਆਖਿਆ, ਪਾਤਸ਼ਾਹ ਕਿਰਪਾ ਕਰੋ, ਰਹਿਮਤ ਕਰੋ, ਮਿਹਰ ਕਰੋ, ਤੁਸੀਂ ਬਾਣੀ ਉਚਾਰਨ ਕਰਦੇ ਹੋ, ਮੈਨੂੰ ਰਾਗਾਂ ਦੀ ਸੇਵਾ ਦੇ ਦਿਓ। ਮੈਂ ਆਪਣੇ ਇਸ ਸਾਜ਼ ਦੇ ਨਾਲ, ਜਿਹਨੂੰ ਰਬਾਬ ਆਖਿਆ ਜਾਂਦਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਇਲਾਹੀ ਬਾਣੀ ਨੂੰ, ਧੁਰ ਕੀ ਬਾਣੀ ਨੂੰ ਗਾਇਆ ਕਰਾਂਗਾ, ਬਸ ਇਹ ਮੈਨੂੰ ਦਾਤ ਦੇ ਦਿਓ। ਭਾਈ ਮਰਦਾਨਾ ਜੀ ਨੇ ਕੀਰਤਨ ਦੀ ਦਾਤ ਮੰਗੀ ਸੀ ਸਤਿਗੁਰਾਂ ਤੋਂ। ਤੇ ਗੁਰੂ ਪਿਆਰਿਓ, ਜਦੋਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਪ੍ਰਚਾਰ ਫੇਰੀ ਕਰਕੇ ਵਾਪਸ ਆ ਰਹੇ ਸਨ ਨਾ, ਤਾਂ ਅਫਗਾਨਿਸਤਾਨ ਦੇ ਵਿੱਚ ਇੱਕ ਖੁਰਮ ਦਰਿਆ ਪੈਂਦਾ ਹੈ, ਉਸ ਦੇ ਕਿਨਾਰੇ ਪਿੱਪਲ ਦੇ ਹੇਠਾਂ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਬੈਠੇ ਸਨ। ਤੇ ਜਿੱਥੇ ਭਾਈ ਮਰਦਾਨਾ ਜੀ ਨੇ ਸਰੀਰ ਛੱਡਿਆ ਸੀ, ਤੇ ਗੁਰੂ ਨਾਨਕ ਮਹਾਰਾਜ ਨੇ ਖੁਦ ਭਾਈ ਮਰਦਾਨਾ ਜੀ ਦੇ ਜੋ ਰਸਮੀ ਰਿਵਾਜ ਸਨ ਉਹ ਕੀਤੇ ਸਨ। ਤੇ ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਘਰ ਆ ਜਾਂਦੇ ਨੇ। ਜਦੋਂ ਨਨਕਾਣਾ ਸਾਹਿਬ ਪਹੁੰਚਦੇ ਨੇ ਨਾ, ਸਾਬੋ ਕੀ ਤਲਵੰਡੀ, ਤਾਂ ਗੁਰੂ ਪਿਆਰਿਓ ਇਹ ਪਿੰਡ ਵਿੱਚ ਪੂਰੇ ਰੌਲਾ ਪੈ ਜਾਂਦਾ ਕਿ ਗੁਰੂ ਨਾਨਕ ਆਏ ਨੇ, ਗੁਰੂ ਨਾਨਕ ਆਏ ਨੇ। ਭਾਈ ਮਰਦਾਨੇ ਦੇ ਘਰ ਵੀ ਪਤਾ ਲੱਗ ਜਾਂਦਾ। ਭਾਈ ਮਰਦਾਨੇ ਦੀ ਘਰ ਵਾਲੀ, ਭਾਈ ਮਰਦਾਨੇ ਦੇ ਬੱਚੇ ਦੋਨੇ ਪੁੱਤਰ ਭਾਈ ਰਜਾਦਾ ਜੀ ਤੇ ਭਾਈ ਸਜਾਦਾ ਜੀ, ਉਹਨਾਂ ਦੀਆਂ ਦੋਵੇਂ ਨੂੰਹਾਂ ਤੇ ਗੁਰੂ ਪਿਆਰਿਓ ਭੱਜ ਕੇ ਆ ਜਾਂਦੇ ਨੇ ਗੁਰੂ ਨਾਨਕ ਮਹਾਰਾਜ ਕੋਲ। ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਵੇਖ ਕੇ ਬੜਾ ਖੁਸ਼ ਹੁੰਦੇ ਨੇ ਕਿ ਬਾਬਾ ਤੁਸੀਂ ਪ੍ਰਚਾਰ ਫੇਰੀ ਕਰਨ ਗਏ ਸੀ, ਤੁਸੀਂ ਆ ਗਏ। ਤੇ ਗੁਰੂ ਪਿਆਰਿਓ ਗੁਰੂ ਨਾਨਕ ਮਹਾਰਾਜ ਸਾਹਮਣੇ ਤੱਕ ਰਹੇ ਨੇ, ਹੱਥ ਦੇ ਵਿੱਚ ਕੱਪੜੇ ਦੇ ਵਿੱਚ ਲਪੇਟੀ ਹੋਈ ਉਹ ਰਬਾਬ ਹੈ ਜੋ ਭਾਈ ਮਰਦਾਨਾ ਜੀ ਵਜਾਇਆ ਕਰਦੇ ਸਨ। ਤੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੇ ਵੇਖਿਆ ਕਿ ਭਾਈ ਮਰਦਾਨਾ ਜੀ ਦਾ ਸਾਰਾ ਪਰਿਵਾਰ ਹੈ, ਤੇ ਉਸ ਸਮੇਂ ਫਿਰ ਭਾਈ ਮਰਦਾਨਾ ਜੀ ਦੇ ਸਪੁੱਤਰਾਂ ਨੇ ਪੁੱਛਿਆ, ਭਾਈ ਰਜਾਦਾ ਤੇ ਭਾਈ ਸਜਾਦਾ ਜੀ ਨੇ, ਬਾਬਾ ਸਤ ਕਰਤਾਰ। ਮਹਾਰਾਜ ਕਹਿੰਦੇ ਸਤ ਕਰਤਾਰ ਭਾਈ, ਬਾਬਾ ਤੁਸੀਂ ਆ ਗਏ, ਪਿਤਾ ਜੀ ਨਹੀਂ ਨਜ਼ਰ ਆਉਂਦੇ, ਬਾਪੂ ਜੀ ਕਿੱਥੇ ਨੇ? ਤੇ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਕੀ ਆਖਿਆ ਹੋਣਾ ਉੱਥੇ? ਤੇ ਗੁਰੂ ਨਾਨਕ ਮਹਾਰਾਜ ਕਹਿਣ ਲੱਗੇ, ਭਾਈ ਰਜਾਦਾ, ਭਾਈ ਸਜਾਦਾ, ਤੁਹਾਡੇ ਪਿਤਾ ਜੀ ਭਾਈ ਮਰਦਾਨਾ ਜੀ ਉਹ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ, ਹੁਣ ਉਹ ਸਾਡੇ ਨਾਲ ਨੇ। ਜਦੋਂ ਅਸੀਂ ਬਾਣੀ ਗਾਇਆ ਕਰਾਂਗੇ ਉਹ ਹਮੇਸ਼ਾ ਸਾਡੇ ਨਾਲ ਰਿਹਾ ਕਰਨਗੇ। ਜਿੰਨੀ ਵੀ ਬਾਣੀ ਅਸੀਂ ਉਚਾਰਨ ਕੀਤੀ ਹੈ ਇਹ ਭਾਈ ਮਰਦਾਨਾ ਜੀ ਦੁਆਰਾ ਗਾਈ ਜਾਇਆ ਕਰੇਗੀ। ਕਿਉਂ? ਕਿਉਂਕਿ ਅਸੀਂ 31 ਰਾਗ, ਅਸੀਂ ਰਾਗਾਂ ਦੇ ਵਿੱਚ ਬਾਣੀ ਉਚਾਰਨ ਕੀਤੀ ਹੈ। ਜਦੋਂ ਵੀ ਇਹ ਬਾਣੀ ਪੜ੍ਹਿਆ ਕਰੇਗੀ ਬਾਣੀ ਨੂੰ ਦੁਹਰਾਇਆ ਕਰਾਂਗੇ ਤਾਂ ਰਾਗਾਂ ਦੇ ਵਿੱਚ ਪੜ੍ਹਿਆ ਕਰਾਂਗੇ। ਇਹ ਸਾਡਾ ਰਾਗ ਹੀ ਅੱਜ ਤੋਂ ਭਾਈ ਮਰਦਾਨਾ ਹੈ। ਤੇ ਗੁਰੂ ਪਿਆਰਿਓ, ਫਿਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਦੱਸਿਆ ਨਾ ਕਿ ਭਾਈ ਮਰਦਾਨਾ ਜੀ ਅਕਾਲ ਚਲਾਣਾ ਕਰ ਗਏ, ਭਾਈ ਰਜਾਦਾ ਤੇ ਭਾਈ ਸਜਾਦਾ, ਭਾਈ ਮਰਦਾਨਾ ਜੀ ਦੀ ਪਤਨੀ, ਭਾਈ ਮਰਦਾਨਾ ਜੀ ਦੀਆਂ ਨੋਹਾਂ, ਗੁਰੂ ਪਿਆਰਿਓ ਧਾਹਾਂ ਮਾਰਨ ਲੱਗ ਗਏ। ਮਹਾਰਾਜ ਨੇ ਚੁੱਪ ਕਰਾਏ। ਮਹਾਰਾਜ ਕਹਿੰਦੇ ਕੋਈ ਨਹੀਂ ਭਾਈ, ਅਕਾਲ ਪੁਰਖ ਦਾ ਹੁਕਮ ਸੀ। ਸਤਿਗੁਰ ਸੱਚੇ ਪਾਤਸ਼ਾਹ ਰਜਾਦੇ ਤੇ ਸਜਾਦੇ ਨੂੰ, ਭਾਈ ਮਰਦਾਨਾ ਜੀ ਦੇ ਦੋਵੇਂ ਪੁੱਤਰਾਂ ਨੂੰ ਗਲਵੱਕੜੀ ਵਿੱਚ ਲੈ ਲੈਂਦੇ ਨੇ। ਆਖਦੇ ਨੇ, ਰਜਾਦਿਆ ਸਜਾਦਿਆ, ਤੁਹਾਡੇ ਪਿਤਾ ਨੂੰ ਤਾਂ ਅਸੀਂ ਵਾਪਸ ਨਹੀਂ ਕਰ ਸਕਦੇ, ਕਿਉਂਕਿ ਸਰੀਰਕ ਰੂਪੀ ਚੋਲਾ ਜਿਹੜਾ ਵੀ ਤਿਆਗ ਜਾਂਦਾ ਨਾ, ਉਹ ਵਾਪਸ ਨਹੀਂ ਆਉਂਦਾ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਇਹ ਵਿਛੋੜਾ ਪੈਣਾ ਹੀ ਪੈਣਾ ਹੈ। ਭਾਈ ਮਰਦਾਨਾ ਸਾਡੇ ਤੋਂ ਭਾਵੇਂ ਸਰੀਰਕ ਤੌਰ 'ਤੇ ਚਲੇ ਗਿਆ, ਪਰ ਗੁਰਬਾਣੀ ਦੇ ਨਾਲ ਸਾਡੇ ਨਾਲ ਰਾਗਾਂ ਦੇ ਰੂਪ ਵਿੱਚ ਹਮੇਸ਼ਾ ਰਿਹਾ ਕਰੇਗਾ। ਭਾਈ ਰਜਾਦਿਆ, ਭਾਈ ਸਜਾਦਿਆ, ਤੁਸੀਂ ਇੰਝ ਕਰੋ, ਅੱਜ ਜੋ ਵੀ ਕੁਝ ਤੁਸੀਂ ਮੈਥੋਂ ਮੰਗੋਗੇ ਮੈਂ ਤੁਹਾਨੂੰ ਦੇ ਦਿਆਂਗਾ। ਜ਼ਮੀਨ ਮੰਗੋ, ਧਨ ਮੰਗੋ, ਦੌਲਤ ਮੰਗੋ, ਹੀਰੇ ਮੋਤੀ ਜਵਾਹਰਾਤ, ਜੋ ਕੁਝ ਵੀ ਮੰਗਣਾ ਮੰਗੋ, ਮੈਂ ਸਭ ਕੁਝ ਤੁਹਾਡੀ ਝੋਲੀ ਪਾ ਦਿਆਂਗਾ। ਪਰ ਭਾਈ ਮਰਦਾਨਾ ਮੇਰਾ ਸੀ ਤੇ ਮੇਰੇ ਕੋਲੇ ਹੈ, ਉਹ ਮੇਰੇ ਕੋਲੇ ਹੀ ਰਹੇਗਾ। ਤੁਸੀਂ ਦੱਸੋ ਕੀ ਚਾਹੀਦਾ? ਭਾਈ ਰਜਾਦਾ ਤੇ ਭਾਈ ਸਜਾਦਾ ਆਪਣੀ ਮਾਂ ਨੂੰ ਅੱਗੇ ਕਰ ਲੈਂਦੇ ਨੇ, ਭਾਈ ਮਰਦਾਨਾ ਜੀ ਦੀ ਘਰ ਵਾਲੀ ਨੂੰ। ਚੁੱਪ ਕਰ ਜਾਂਦੇ ਨੇ ਵੀ ਬਾਬੇ ਤੋਂ ਕੀ ਮੰਗੀਏ ਹੁਣ। ਤੇ ਗੁਰੂ ਪਿਆਰਿਓ, ਵੇਖੋ, ਮੰਗਣਾ ਹੋਵੇ ਤਾਂ ਭਾਈ ਰਜਾਦਾ ਤੇ ਭਾਈ ਸਜਾਦੇ ਵਾਂਗ ਮੰਗਿਆ ਜਾਏ। ਕਹਿੰਦੇ ਬਾਬਾ, ਵੈਸੇ ਸਾਡੀ ਔਕਾਤ ਨਹੀਂ ਕਿ ਅਸੀਂ ਤੁਹਾਡੇ ਕੋਲੋਂ ਕੁਝ ਮੰਗ ਸਕੀਏ, ਅਸੀਂ ਅੱਜ ਵੀ ਜੋ ਮਰਜ਼ੀ ਮੰਗ ਲਈਏ ਤੁਸੀਂ ਹਾਜ਼ਰ ਕਰ ਦਿਓਗੇ, ਸਾਨੂੰ ਮੰਗਣਾ ਨਹੀਂ ਆਉਂਦਾ। ਕਿਰਪਾ ਕਰੋ, ਮਿਹਰ ਕਰੋ, ਸਾਨੂੰ ਇਹ ਦੱਸੋ ਕਿ ਅਸੀਂ ਮੰਗੀਏ ਕੀ, ਸਾਨੂੰ ਤਾਂ ਮੰਗਣਾ ਵੀ ਨਹੀਂ ਆਉਂਦਾ। ਜਦੋਂ ਇਹ ਗੱਲ ਆਖੀ ਨਾ, ਗੁਰੂ ਨਾਨਕ ਮਹਾਰਾਜ ਕਹਿੰਦੇ ਨਹੀਂ ਭਾਈ, ਭਾਈ ਮਰਦਾਨਾ ਤਾਂ ਮੈਂ ਦੇ ਨਹੀਂ ਸਕਦਾ, ਹੋਰ ਜੋ ਮਰਜ਼ੀ ਮੰਗ ਲਓ। ਫਿਰ ਭਾਈ ਰਜਾਦਾ ਤੇ ਸਜਾਦਾ ਨੇ ਹੱਥ ਜੋੜ ਕੇ ਆਖਿਆ, ਬਾਬਾ ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਹਾਂ, ਪਿਤਾ ਜੀ ਤੁਹਾਡੇ ਨਾਲ ਗਏ ਸਨ, ਤੁਹਾਡੇ ਕੋਲ ਨੇ, ਜੋ ਕੁਝ ਸਾਡੇ ਪਿਤਾ ਨੇ ਤੁਹਾਡੇ ਤੋਂ ਮੰਗਿਆ ਸੀ, ਬਸ ਆਹ ਝੋਲੀ ਅੱਡੀ ਹੈ, ਉਹੀ ਸਾਡੀ ਝੋਲੀ ਪਾ ਦਿਓ। ਆਖੋ ਸਤਨਾਮ, ਉਹੀ ਸਾਨੂੰ ਦੇ ਦਿਓ। ਤੇ ਗੁਰੂ ਨਾਨਕ ਮਹਾਰਾਜ ਨੇ ਆਖਿਆ ਫਿਰ, ਭਾਈ ਰਜਾਦਿਆ, ਭਾਈ ਸਜਾਦਿਆ, ਤੁਹਾਡੇ ਪਿਤਾ ਜੀ ਨੇ ਮੇਰੇ ਕੋਲੋਂ ਸਿਰਫ ਤੇ ਸਿਰਫ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦੀ ਜੋ ਬਾਣੀ ਹੈ, ਧੁਰ ਕੀ ਬਾਣੀ ਹੈ, ਉਹ ਗਾਉਣ ਦੀ ਦਾਤ ਮੰਗੀ ਸੀ, ਜੋ ਮੈਂ ਤੁਹਾਡੇ ਪਿਤਾ ਭਾਈ ਮਰਦਾਨਾ ਨੂੰ ਦਿੱਤੀ ਸੀ। ਆਹ ਲਓ ਫੜੋ ਤੁਹਾਡੇ ਪਿਤਾ ਦੀ ਰਬਾਬ, ਅੱਜ ਤੋਂ ਬਾਅਦ ਮੇਰੇ ਨਾਲ ਰਬਾਬ ਭਾਈ ਮਰਦਾਨਾ ਜੀ ਦੀ ਜਗ੍ਹਾ ਤੇ ਤੁਸੀਂ ਵਜਾਇਆ ਕਰੋਗੇ। ਆਖੋ ਸਤਿਨਾਮ। ਫਿਰ ਗੁਰੂ ਪਿਆਰਿਓ, ਕਰਤਾਰਪੁਰ ਸਾਹਿਬ ਦੀ ਧਰਤੀ ਪਾਕਿਸਤਾਨ ਦੇ ਵਿੱਚ, ਉੱਥੇ ਭਾਈ ਮਰਦਾਨਾ ਜੀ ਦੇ ਦੋਵੇਂ ਸੁਪੁੱਤਰ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਬਾਣੀ ਗਾਇਆ ਕਰਦੇ ਸਨ। ਮੰਗਿਆ, ਉਹ ਮੰਗਿਆ ਜੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਦੇ ਕੇ ਗਏ ਸਨ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਾਨੂੰ ਵੀ ਮੰਗਣ ਦੀ ਦਾਤ ਆ ਜਾਵੇ। ਮੰਗ ਨਾ ਮੰਗਨ ਨੀਕਾ, ਹਰ ਜਸ ਗੁਰ ਤੇ ਮੰਗਣਾ। ਅਸੀਂ ਸਤਿਗੁਰਾਂ ਤੋਂ ਦੁਨਿਆਵੀ ਚੀਜ਼ਾਂ ਮੰਗਦੇ ਹਾਂ, ਮੈਨੂੰ ਜੀ ਆਹ ਵੀ ਮਿਲ ਜੇ, ਮੈਨੂੰ ਜੀ ਆਹ ਵੀ ਮਿਲ ਜੇ, ਮੈਨੂੰ ਜੀ ਆਹ ਵੀ ਮਿਲ ਜੇ। ਜਿੱਦਣ ਅਸੀਂ ਰੱਬ ਮੰਗ ਲਿਆ ਨਾ, ਉਦਣ ਰੱਬ ਦੇ ਨਾਲ ਸਾਰਾ ਕੁਝ ਹੀ ਆ ਜਾਏਗਾ। ਰੱਬ ਦਾ ਹੀ ਆ ਸਭ ਕੁਝ। ਅਸੀਂ ਰੱਬ ਨੂੰ ਨਹੀਂ ਮੰਗਦੇ, ਅਸੀਂ ਬਸ ਸਭ ਕੁਝ ਮੰਗ ਰਹੇ ਹਾਂ ਵੀ ਆਹ ਵੀ ਆ ਜਾਵੇ, ਆਹ ਵੀ ਮਿਲ ਜਾਵੇ, ਪਰ ਰੱਬ ਨੂੰ ਨਹੀਂ ਮੰਗਿਆ। ਜਿੱਦਣ ਰੱਬ ਨੂੰ ਮੰਗ ਲਿਆ ਨਾ, ਫਿਰ ਕਿਸੇ ਚੀਜ਼ ਨੂੰ ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਕਿਉਂਕਿ ਜਿੱਥੇ ਰੱਬ ਆ ਜਾਂਦਾ ਨਾ, ਉੱਥੇ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਉਹਦੇ ਨਾਲ ਸਭ ਚੀਜ਼ਾਂ ਆ ਜਾਂਦੀਆਂ ਨੇ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ, ਬਖਸ਼ਿਸ਼ ਕਰਨ। ਭਾਈ ਮਰਦਾਨਾ ਜੀ ਦਾ ਜਿਹੜਾ ਜੀਵਨ ਹੈ ਬਹੁਤ ਉੱਚਾ ਤੇ ਸੁੱਚਾ ਹੈ। ਆਉਣ ਵਾਲੇ ਸਮੇਂ ਵਿੱਚ ਆਪਾਂ ਭਾਈ ਮਰਦਾਨਾ ਜੀ ਦੇ ਇਤਿਹਾਸ ਦੀ ਵੀ ਵਿਚਾਰ ਕਰਾਂਗੇ। ਤੇ ਗੁਰੂ ਪਿਆਰੇ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹਾਦਤ ਦਾ ਦਿਹਾੜਾ ਵੀ ਆ ਰਿਹਾ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੀ ਸ਼ਹਾਦਤ ਕਿਉਂ ਹੋਈ, ਇਸ ਬਾਰੇ ਵੀ ਆਪਾਂ ਕੱਲ੍ਹ ਦੇ ਦੀਵਾਨਾਂ ਵਿੱਚ ਹਾਜ਼ਰੀ ਭਰਾਂਗੇ, ਵਿਚਾਰਾਂ ਸਾਂਝੀਆਂ ਕਰਾਂਗੇ। ਸੋ ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ, ਦਾਸ ਤੋਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਜਿੰਨੀ ਵੀ ਸੰਗਤ ਨੇ ਹਾਜ਼ਰੀ ਭਰੀ ਹੈ, ਸਭਨਾਂ ਦਾ ਧੰਨਵਾਦ। ਸਤਿਗੁਰ ਸੱਚੇ ਪਾਤਸ਼ਾਹ ਜੀ ਸੰਗਤ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।